ਮੇਰਾ ਨਾਮ ਹਰਸ਼ਿੰਦਰ ਸਿੰਘ ਵੈਰੋਕੇ ਅੱਜ ਸਵੇਰੇ 3:53 ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ 'ਚ ਵੱਜੀਆਂ ਕੀ ਕਾਰਨ ਕੀ ਆ ਕਾਰਨ ਇਹ ਕਿ ਅਈ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ ਆਪਣਾ ਪਿੰਡ ਜੋੜੀਆਂ ਦੱਸਦਾ 50 ਲੱਖ ਦੀ ਫਰੋਤੀ ਮੰਗਣ ਨੂੰ ਮਿਲ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾਂ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ ਕੰਮਕਾਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ ਤੇ ਕਹਿੰਦਾ ਜੀ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ ਦੇ ਵਿੱਚ 12 ਤਰੀਕ ਤੱਕ ਦੇ ਦੇ ਨਹੀਂ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਠੀਕ ਆ ਹਾਂ ਜੀ ਤੁਸੀਂ ਪੁਲਿਸ ਦਾ ਹੱਲ ਨਾ ਹਾਂਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸ਼ਲਾਖਾ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਹੇ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਵ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ ਮੇਰੇ ਕੋਲ ਸਿਕਉਰਿਟੀ ਦਿੱਤੀ ਹੋਈ ਸੀ ਸਿਕਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਉਰਿਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅਗੋਂ ਇਹਨਾਂ ਨੇ ਫਾਇਲ ਕੀਤੇ ਪਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਲ ਦੋ ਕੀਤੇ ਠੀਕ ਹੈ ਗੰਮੈਂਟ ਫਾਇਲ ਤੇ ਉਸ ਵੇਲੇ ਕੋਈ ਕਾਲ ਆਈ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4 ਵਜੇ ਕੁਝ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਹਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਹੈ ਮੈਂ ਕਹੇ ਯਾਰ ਪਰਾ ਜਾਗਦੇ ਰਹਿਦਾ ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ ਐਸਐਚਓ ਸਾਹਿਬ ਨੇ ਗੱਲ ਕੀਤੀ ਹੈ ਉਹ ਗਾੜੀ ਨੂੰ ਬਾਲਾਂ ਕੱਢ ਡਾ ਗਿਆ ਐਸਐਚਓ ਸਾਹਿਬ ਨੂੰ ਪਤਾ ਹੈ ਹਾਂ ਜੀ ਹਰ ਸੇਮ ਨੂੰ ਮੁੜਾ ਆਪਣੇ ਇਥੋਂ ਦਾ ਬੈਰੋ ਕੇ ਦਾ ਇਹਦਾ 4-5 ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇੜ ਨੂੰ ਮੋਰੀਆਂ ਬਾਰਤੀਆਂ ਜੋ ਅਣਸੱਤੇ ਵਿਅਕਤੀ ਜਿਹੜੇ ਮੁਰਸਲ ਤੇ ਆਏ ਤੇ ਮੈਂ ਉਸ ਨੂੰ ਇੱਥੇ ਬਚਾਇਆ ਸੀ ਮੇਰੇ ਹੰਦਿਆ ਇਨੇ ਕੋ WhatsApp ਕਾਲ ਵੀ ਆਈ ਆ ਕਿ ਤਰ ਤੋਹ ਮਿਲ ਗਿਆ ਤਾਂ ਫਿਰ ਇਹਨੇ ਕਾਲ ਛੱਡ ਕੇ ਬਾਅਦ ਉਹਨਾਂ ਕਾਲ ਵਾਦ ਕਰਤੀ ਦੁਬਾਰਾ ਫੇਰ ਇਹਨੂੰ ਕਾਲ ਆਈ ਆ ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੀ ਇਹਨੂੰ ਉਹਨਾਂ ਧਮਕੀਆਂ ਦਿੱਤੀਆਂ ਗਾੜਾ ਵਾਲਾਂ ਦੀ ਗੱਡੀਆਂ ਨੂੰ ਤੇ ਬਾਕੀ ਅਜੇ ਮਗਰਮ ਕਰ ਦਿੱਤ ਕਰ ਲਿਆ ਤੇ ਦੋਸਿਆਂ ਨੂੰ ਫੇਸ ਕਰਨ ਦੀ ਕੋਸ਼ਿਸ਼ ਵਾਲੇ ਟੀਮਾਂ ਲਾਸ ਫੇਰ ਫੈਰ ਹੈ ਇਹ ਸ਼ੇਰ ਉਹਨਾਂ ਫੈਰ ਹੋਏਗਾ ਉਹ ਸ਼ੇਰ ਫੋਲ ਮਿਲਿਆ ਹਨ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਆਪਾਂ ਕਰਨਾ ਦਿੱਤਾ ਹੋਇਆ ਜੀ ਨਿਰਮਲ ਸਿੰਘ ਉਹਨੇ ਵੀ ਦੋ ਰੋਲ ਫਾਇਰ ਕੀਤੇ ਆ ਤੇ ਪਰ ਇਹ ਭੱਜ ਗਈ ਤੇ ਗੋਲੀ ਚ ਰੋਣ ਦਾ ਕਾਰਨ ਕੀ ਸੀ ਸਰ ਫਰੋਦੀ ਮੰਗਦੇ ਜੀ 50 ਲੱਖ ਰੁਪਏ ਦਾ ਕੋਈ ਸਨ ਸਕੱਤ ਕੀਤੀ ਹੋਈ ਇਹਨਾਂ ਨੂੰ ਹਾਂਜੀ ਕਿੰਨੇ ਗਾਰ ਦਿੱਤੇ ਇੱਕ ਗਨਮਨ ਤਾਂ ਹੈ ਤੇ ਕਿੰਨੇ ਕਿਤੋਂ ਬੋਲਾਈ ਕਿਦਾਂ ਲਈ ਸੀ ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ ਕਿੰਨੇ ਜੀ ਇੱਕ ਵਾਰੀ ਬੋਲਣ ਦੇ ਤੇ ਤਿੰਨ ਦੋ ਮਹੀਨੇ ਹੋ ਗਏ ਆ ਕਿੰਨੇ ਜانے ਸੀ ਕੀ ਜੀ ਜਿਹੜੇ ਸੂਰਿਆ ਦੋ ਜਣੇ ਜੀ ਦੋ ਜਣੇ ਮੋਟਰਸਾਈਕਲ ਤੇ ਇਹਨੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਕੂਨ ਤੇ ਗੱਲ ਹੋਈ ਆ ਜੀ ਜਦੋਂ ਵੀ ਗੱਲ ਹੁਣ ਤੁਸੀਂ ਕੀ ਕੀ ਕਰ ਰਹੇ ਤੁਹਾਡੇ ਵਿੱਚ ਕੀ ਆ ਅਸੀਂ ਟੈਸਟ ਕਰ ਰਹੇ ਇਹਨਾਂ ਨੂੰ ਨਾਰਥ ਦੀ ਟੀਮ ਆਪਣੀ